डैम जॉइंट पंजाब था, जब हरियाणा हिमाचल नहीं बना था, उस वक्त पंजाब के पैसे से भाखड़ा डैम बना। तो सरकार ने अब डैम सेफ्टी बिल पास करके डैम पे कब्जा कर लिया और अब रूल्स बदली करके जो एडमिनिस्ट्रेशन था, उसमें जो मेंबर पावर और मेंबर इरिगेशन हुआ करते थे, वो हम अल्टरनेटिव तरीके से तीन साल के बाद हरियाणा का इरिगेशन का, पावर का, पंजाब का, अगली बार अगली बार पंजाब का इरिगेशन उनका, ऐसे चला रहे थे।
नीचे करो यार।
चुप भाई। वो चल रहा था अरेंजमेंट। अब उन्होंने रूल्स बदली करके कह दिया कहीं से भी कोई किसी को आके ला देंगे। इस तरह से पंजाब पे पानी पे कंट्रोल कर लिया केंद्र सरकार ने, हमारे डैम्स पे कंट्रोल कर लिया सरकार ने। इसका हम विरोध करते हैं। इसके लिए हमने मेमोरेंडम में लिखा है कि अगर यही रहा तो हम इस पे एक जबरदस्त आंदोलन करेंगे।
ਇਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ। ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ, ਉਹ 'ਚ ਵੀ ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ ਨੇ, ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ, ਛੱਡੋ ਵੀ ਪਾਣੀ ਪਚਾਸੀ ਸੌ। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ। ਮੈਂ
ਇੱਕ ਯਾਦ ਕਰਾਵਾਂਗਾ ਤੁਹਾਨੂੰ, ਸ਼ਾਇਦ ਯਾਦ ਹੋਵੇ ਵੀ ਮੈਂ ਅ, ਜਦੋਂ ਡੈਮ ਸੇਫਟੀ ਐਕਟ ਆਇਆ ਡੇਢ ਦੋ ਸਾਲ ਪਹਿਲਾਂ, ਮੈਂ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਬਈ ਪਾਣੀ, ਪਾਣੀ ਦੀਆਂ ਝੀਲਾਂ, ਡੈਮ ਤੇ ਜਿਹੜਾ ਜਨਰੇਸ਼ਨ ਹੈ, ਇਹ ਸਟੇਟ ਸਬ ਸਬਜੈਕਟ ਹੈ। ਤੁਸੀਂ ਡੈਮ ਸੇਫਟੀ ਐਕਟ ਨਾ ਮੰਨਿਓ, ਇਹਦੇ ਬਹਾਨੇ ਉਹਨਾਂ ਨੇ ਤੁਹਾਡੇ ਬੀਬੀਐਮਬੀ ਤੇ ਕੰਟਰੋਲ ਕਰ ਲੈਣਾ, ਕੰਟਰੋਲ ਉਹਨਾਂ ਦੇ ਹੱਥ 'ਚ ਚਲਾ ਜਾਏਗਾ, ਪੰਜਾਬ ਕੋਲੋਂ ਇਹ ਵੀ ਖੋਹ ਕੇ ਲੈ ਜਾਣਗੇ। ਔਰ ਅਨਫੋਰਚੂਨੇਟਲੀ ਵੀ ਸਾਡਾ ਚੀਫ ਮਿਨਿਸਟਰ ਐਡਾ ਕਮਜ਼ੋਰ ਦੇਖਿਆ ਨੇ, ਡੈਮ ਸੇਫਟੀ ਐਕਟ ਮੰਨ ਲਿਆ ਤੇ ਉਹਦੇ ਨਾਲ ਅੱਜ ਕੰਟਰੋਲ, ਓਵਰਆਲ ਕੰਟਰੋਲ ਜਿਹੜਾ ਸੈਂਟਰ ਵਾਲਿਆਂ ਦਾ ਬੀਬੀਐਮਬੀ ਦੇ ਉੱਤੇ। ਹੁਣ ਸਾਡੇ ਜੋ ਰਿਪੋਰਟਸ ਨੇ, ਉਹਦੇ ਮੁਤਾਬਕ ਜਿਹੜੇ ਸਾਡੀਆਂ ਝੀਲਾਂ ਨੇ, ਗੋਬਿੰਦ ਸਾਗਰ ਡੈਮ ਹੈ, ਪੌਂਗ ਪੌਂਗ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਬਾ- ਉਹਨਾਂ ਦੇ ਵਿੱਚ ਉਹਨਾਂ ਦੀ ਸਮਰੱਥਾ ਤੋਂ ਕਿਸੇ 'ਚ ਤੀਹ ਪਰਸੈਂਟ, ਕਿਸੇ 'ਚ ਦ- ਭਾਖੜਾ ਡੈਮ 'ਚ ਦਸ ਪਰਸੈਂਟ, ਕਿਸੇ 'ਚ ਅ, ਪੱਚੀ ਪਰਸੈਂਟ ਪਾਣੀ ਘੱਟ ਹੈ। ਹਾਲੇ ਗਰਮੀ, ਜਿੱਦਾਂ ਗਲੋਬਲ ਵਾਰਮਿੰਗ ਦਾ ਸਮਾਂ ਹੈ, ਗਰਮੀ ਵਧਣੀ ਹੈ, ਪਾਣੀ ਹਾਲੇ ਛੇਤੀ ਇਹ ਇਹ ਲੈਵਲ ਤੇ ਜਿੰਨੀ ਲੋੜ ਹੈ ਓਨਾ ਆਉਣਾ ਨਹੀਂ। ਤੇ ਫਿਰ ਵੀ ਜੋ ਸੀ ਉਹਦੇ ਵਿੱਚੋਂ ਹਰਿਆਣੇ ਨੂੰ ਜਿੰਨਾ ਉਹਦਾ ਹਿੱਸਾ ਬਣਦਾ ਸੀ, ਉਹ ਆਪਣਾ ਪਾਣੀ ਦਾ ਹਿੱਸਾ ਇਕੱਤੀ ਮਾਰਚ ਤੱਕ ਵਰਤ ਚੁੱਕੇ। ਹੁਣ ਉਹ ਫੇਰ ਪਚਾਸੀ ਸੌ ਕਿਊਬਿਕ ਫੁੱਟ ਪਾਣੀ ਹੋਰ ਮੰਗਦੇ ਨੇ।
ਤੇ ਸਾਡੇ ਚੀਫ ਮਿਨਿਸਟਰ ਨੇ ਡਰਾਮਾ ਜਿਹਾ ਕਰਕੇ ਕਹਿਤਾ ਸੀ ਨਹੀਂ ਦੇਣਾ। ਮੈਨੂੰ ਨਹੀਂ ਵਿਸ਼ਵਾਸ ਵੀ ਇਹ ਬਹੁਤ ਪੈਰ ਅੜਾ ਸਕੂ। ਜੇ ਅੜਾਊ, ਅਸੀਂ ਇਹਦੇ ਧੰਨਵਾਦੀ ਹੋਵਾਂਗੇ, ਕਿਉਂਕਿ ਪੰਜਾਬ ਦੀ ਲੋੜ ਹੈ, ਪੰਜਾਬ ਦਾ ਕਸਟੋਡੀਅਨ ਹੈ ਇਹ। ਜੇ ਹੁਣ ਵੀ ਪਾਣੀ ਚਲਾ ਗਿਆ ਤਾਂ ਪੰਜਾਬ ਦੇ ਲੋਕ ਇਹਨੂੰ ਕਦੀ ਮਾਫ ਨਹੀਂ ਕਰਨਗੇ, ਕਿਉਂਕਿ ਜਦੋਂ ਸਾਡੇ ਕੋਲ ਪਾਣੀ ਦਾ ਲੈਵਲ ਘਟ ਗਿਆ ਐਤਕੀ, ਇਹ ਯਕੀਨਨ ਸਾਡੇ ਬੋਰ ਬੈਠਣੇ ਨੇ। ਅਸੀਂ ਤੀਸਰੇ ਐਕੁਆਫਰ ਤੇ ਜਾਣ ਵਾਲੇ ਹਾਂ, ਬੋਰ ਬੈਠਣੇ ਨੇ, ਸਾਡੇ ਕੋਲ ਕੋਈ ਚਾਰਾ ਨਹੀਂ। ਨਹਿਰੀ ਪਾਣੀ ਤੇ ਬਿਨਾਂ ਫਸਲਾਂ ਨਹੀਂ ਹੋਣੀਆਂ ਤੇ ਪਾਣੀ ਸਾਡੇ ਕੋਲ ਸਾਡੇ ਡੈਮਾਂ 'ਚ ਹੈ ਨਹੀਂ। ਹਰਿਆਣਾ ਜਿਹੜਾ ਆਲਰੇਡੀ ਆਪਣਾ ਸ਼ੇਅਰ ਵਰਤ ਚੁੱਕਾ, ਹੁਣ ਡਰਾ ਰਹੇ ਨੇ ਪੰਜਾਬ ਨੂੰ, ਦਬਕੇ ਮਾਰ ਰਹੇ ਨੇ। ਸੈਂਟਰ ਵਾਲੇ ਵੀ, ਭਾਜਪਾ ਦੀ ਹਕੂਮਤ ਆ ਉੱਤੇ ਵੀ, ਉਹ ਵੀ ਪੰਜਾਬ ਤੇ ਦਬਾਅ ਪਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਸਾਰੇ ਸੁਣਦੇ ਸਮਝਦੇ ਹੋ, ਇੱਕ ਦਿਹਾੜੀ ਦੇ ਵਿੱਚ ਬੀਬੀਐਮਬੀ ਦੇ ਸਾਰੀ ਉਥਲ ਪੁਥਲ ਕਰ ਦਿੱਤੀ, ਅਦਲਾ ਬਦਲੀਆਂ ਕਰ ਦਿੱਤੀਆਂ। ਇਹ ਇਸ ਕਰਕੇ ਹੋਈਆਂ ਕਿ ਸਾਡੇ ਮੁੱਖ ਮੰਤਰੀ ਨੇ ਡੈਮ ਸੇਫਟੀ ਐਕਟ ਲਾਗੂ ਕਰਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ ਸਾਰਾ ਕੁਝ, ਤੇ ਅੱਜ ਪੰਜਾਬ ਇਹਦੀ ਸਜ਼ਾ ਭੁਗਤ ਰਿਹਾ। ਤੋਂ ਮੈਂ ਬੜੀ ਦੇਰ ਤੋਂ ਇਸ ਗੱਲ ਦੀ ਤਿਆਰੀ ਸੀ ਵੀ ਜਾਂ ਤਾਂ ਸਰਕਾਰਾਂ ਆਪਣੇ ਆਪ ਕਰਨ, ਜੇ ਨਹੀਂ ਕਰਨ ਕਈ ਨੋਟਿਸ ਦੇ ਦੇ। ਇਸ ਵਾਰੀ ਝੋਨੇ ਦੀ ਲੁਆਈ ਤੋਂ ਬਾਅਦ ਅਸੀਂ ਪਾਣੀਆਂ ਦੇ ਮਸਲੇ ਤੇ ਮੋਰਚਾ ਲਾਵਾਂਗੇ। ਸਾਡੀ ਮੰਗ ਹੋਏਗੀ ਬਈ ਜਿੰਨੇ ਸਮਝੌਤੇ ਹੁਣ ਤੱਕ ਹੋਏ ਨੇ, ਕੋਈ ਵੀ ਕੰਟਰੈਕਟ ਹੁੰਦਾ ਪੱਚੀ ਸਾਲ ਤੋਂ ਬਾਅਦ ਰਿਵਿਊ ਕੀਤਾ ਜਾ ਸਕਦਾ ਹੈ, ਸੰਵਿਧਾਨ ਕਹਿੰਦਾ ਹੈ। ਸਾਡੀ ਸਰਕਾਰ ਸਾਰੇ ਸਮਝੌਤੇ ਰੱਦ ਕਰਕੇ ਉਹਨਾਂ ਨੂੰ ਰਿਵਿਊ ਕਰਨ ਦੀ ਮੰਗ ਮੰਗ ਕਰੇ ਤੇ ਫਿਰ ਜਿਹੜਾ ਸਾਡੇ ਕੋਲ ਪਾਣੀ ਫਾਲਤੂ ਹੋਏਗਾ ਅਸੀਂ ਦੇਵਾਂਗੇ, ਜਿਹਦਾ ਜਿੰਨਾ ਬਣਦਾ ਦੇਵਾਂਗੇ। ਰਾਜਸਥਾਨ ਨੂੰ ਅੰਗਰੇਜ਼ ਨੇ ਪਾਣੀ ਮੁੱਲ ਦਿੱਤਾ ਸੀ, ਅੱਜ ਕੋ ਅੱਜ ਕੱਲ੍ਹ ਉਹ ਪਚਵੰਜਾ ਪਰਸੈਂਟ ਪਾਣੀ ਕੱਲਾ ਰਾਜਸਥਾਨ ਲੈ ਕੇ ਜਾ ਰਿਹਾ ਹੈ। ਕਈ ਲੱਖ ਕਰੋੜ ਰੁਪਏ ਦਾ ਪਾਣੀ ਮੁਫਤ ਲੈ ਗਿਆ ਤੇ ਕੋਈ ਪੁੱਛਣ ਵਾਲਾ ਨਹੀਂ। ਤੋ ਇਹ ਹੁਣ ਗੱਲ ਬਹੁਤੀ ਦੇਰ ਨਹੀਂ ਚੱਲਣੀ। ਪੰਜਾਬ ਦੀ ਆਪਣੀ ਸਰਵਾਈਵਲ ਦਾ ਸਵਾਲ ਹੈ। ਜੇ ਪੰਜਾਬ ਨੇ ਬਚਣਾ ਹੈ ਤਾਂ ਪਾਣੀ ਬਚਾਉਣ ਵਾਸਤੇ ਸਾਨੂੰ ਰਲ ਕੇ ਸਾਰਿਆਂ ਨੂੰ ਲੜਾਈ ਲੜਨੀ ਪਏਗੀ। ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ। ਇੱਕ ਤਾਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।